ਚੜਿੱਕ ਰੋੜ ਮੋਗਾ ਵਿਖੇ ਮਾਤਾ ਨਰੈਣੀ ਦੇਵੀ ਦਾ ਪੰਜਵਾਂ ਸਾਲਾਨਾ ਭੰਡਾਰਾ ਕਰਵਾਇਆ ਗਿਆ। ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਇਸ ਭੰਡਾਰੇ ਵਿੱਚ ਹਾਜ਼ਰੀ ਲਗਵਾਈ ਅਤੇ ਭੰਡਾਰੇ ਦੀ ਰੌਣਕ ਨੂੰ ਵਧਾਇਆ। ਕਮੇਟੀ ਦੇ ਮੈਂਬਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਸ ਮੰਦਿਰ ਵਿੱਚ ਜੋ ਵੀ ਸ਼ਰਧਾਲੂ ਸੱਚੇ ਮਨ ਦੇ ਨਾਲ ਅਰਦਾਸ ਕਰਦਾ ਹੈ, ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਇਸ ਭੰਡਾਰੇ ਵਿੱਚ ਹਾਜ਼ਰੀ ਲਗਵਾਉਣ ਆਈਆਂ ਸੰਗਤਾਂ ਲਈ ਪੂੜੀਆਂ, ਛੋਲੇ, ਚਾਹ ਅਤੇ ਜਲੇਬੀਆਂ ਦਾ ਲੰਗਰ ਲਗਾਇਆ ਗਿਆ। ਅਖੀਰ ਵਿੱਚ ਮੰਦਿਰ ਕਮੇਟੀ ਵੱਲੋਂ ਭੰਡਾਰੇ ਵਿੱਚ ਹਾਜ਼ਰੀ ਲਗਵਾਉਣ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਹੁਣ ਜਿੰਨੀ ਸੰਗਤ ਬੈਠੀ ਹੈ, ਮੈਂ ਪਹਿਲਾਂ ਹੀ ਕਿਹਾ ਸੀ ਜਿੰਨਾ ਤੇ ਰਹਿਮਤ ਹੋਵੇਗੀ ਤੁਹਾਨੂੰ ਖੁਸ਼ੀ ਨਹੀਂ ਜਾਗੇਗੀ। ਕੀ ਕਹਿਣਾ, ਤਾੜੀ ਲੈ ਕੇ ਸੁਣ ਕੇ ਜ਼ਰਾ। ਅੱਜ ਰਹਿਮਤ ਕੀਤੀ ਅੰਬੇ ਨੇ, ਜੈ ਜੈ ਸ਼੍ਰੀ ਰਾਮ ਵਾਲੀ ਮਾਂ, ਅੰਬੇ ਨੇ ਮਾਂ ਜਗਦੰਬੇ ਨੇ, ਜੈ ਜੈ ਸ਼੍ਰੀ ਰਾਮ ਵਾਲੀ ਮਾਂ। ਅੱਜ ਰਹਿਮਤ ਕੀਤੀ ਅੰਬੇ ਨੇ, ਜੈ ਜੈ ਸ਼੍ਰੀ ਰਾਮ ਵਾਲੀ ਮਾਂ, ਅੰਬੇ ਨੇ ਮਾਂ ਜਗਦੰਬੇ ਨੇ, ਜੈ ਜੈ ਸ਼੍ਰੀ ਰਾਮ ਵਾਲੀ ਮਾਂ। ਉਹ ਇਹਨਾਂ ਦੇ ਕਾਜ ਰੰਬੇ ਨੇ, ਇਹਨਾਂ ਦੇ ਕਾਜ ਰੰਬੇ ਨੇ, ਫੁੱਲਾਂ ਦਾ ਹਾਰ ਪਰੋਇਆ, ਸਭ ਦੇਣ ਵਧਾਈਆਂ ਆਣਗੇ, ਸਾਡੇ ਘਰ ਜਗਰਾਤਾ ਜੈ ਹੋ, ਪਿੰਡ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣਗੇ, ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣਗੇ, ਸਾਡੇ ਪਿੰਡ ਜਗਰਾਤਾ ਹੋਇਆ, ਸਭ ਦੇਣ ਵਧਾਈਆਂ ਆਣਗੇ। ਵੇਖੋ ਭਗਤੋ, ਹੁਣ ਜਿੰਨੀ ਸੰਗਤ ਬੈਠੀ ਹੈ, ਤਾੜੀ ਲਗਾਓ ਹੱਥ ਦੇ ਕਰਕੇ। ਕੀ ਕਹਿਣਾ? ਮੈਂ ਤਾਂ ਝਾੜੀ ਕੇ ਚੜਾਇਆ ਆਇਆ, ਹੋ ਮੈਂ ਤਾਂ ਝਾੜੀ ਕੇ ਚੜਾਇਆ ਆਇਆ, ਮਾਏ ਨੀ ਪਹਾੜਾਂ ਵਾਲੀ, ਝਾੜੀ ਕੇ ਚੜਾਇਆ ਆਇਆ, ਮਾਏ ਨੀ ਪਹਾੜਾਂ ਵਾਲੀਏ, ਪਹਾੜਾਂ ਵਾਲੀਏ, ਪਹਾੜਾਂ ਵਾਲੀਏ, ਪਹਾੜਾਂ ਵਾਲੀਏ, ਪਹਾੜਾਂ ਵਾਲੀਏ, ਮੇਰੇ ਸਿਰ ਉੱਤੇ ਤੇਰਾ ਸਾਇਆ, ਓ ਮੇਰੇ ਸਿਰ ਉੱਤੇ ਤੇਰਾ ਸਾਇਆ, ਮਾਏ ਨੀ ਪਹਾੜਾਂ ਵਾਲੀਏ, ਚੜ੍ਹ ਕੇ ਚੜਾਇਆ ਆਇਆ, ਮਾਏ ਨੀ ਪਹਾੜਾਂ ਵਾਲੀਏ, ਓ ਮੈਂ ਤਾਂ ਚੜ੍ਹ ਕੇ ਚੜਾਇਆ ਆਇਆ, ਮਾਏ ਨੀ ਪਹਾੜਾਂ ਵਾਲੀਏ।
ਜੈ ਮਾਤਾ ਨਰੈਣੀ ਦੇਵੀ ਜੀ, ਸੱਚੇ ਦਰਬਾਰ ਕੀ ਜੈ। ਇਹ ਸਾਡਾ ਇਹ ਪੰਜਵਾਂ ਭੰਡਾਰਾ ਹੈ ਜੀ। ਹਰ ਸਾਲ ਸਾਰੀ ਸਾਧ ਸੰਗਤ ਨਾਲ ਅਸੀਂ ਮਨਾਉਂਦੇ ਹਾਂ, ਗੱਜ ਵੱਜ ਕੇ ਮਨਾਈਦਾ ਹੈ। ਸਾਰੀ ਸਾਧ ਸੰਗਤ ਪੂਰਾ ਸਹਿਯੋਗ ਦਿੰਦੀ ਹੈ। ਇਸ ਕਰਕੇ ਮੰਦਰ ਦੇ ਵਿੱਚ ਬਹੁਤ ਰੌਣਕ ਲੱਗਦੀ ਹੈ। ਇਹ ਜਗ੍ਹਾ ਚੜਿੱਕ ਰੋਡ, ਕੋਠੇ ਪੱਤੀ ਮੁਹੱਬਤ ਮੋਗਾ ਐਸ ਬੀ ਕੇ ਚਲਾਇਆ। ਲੰਗਰ ਵੀ ਬਹੁਤ ਸਾਰੀ ਦਿਹਾੜੀ ਤੜਕੇ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੈ। ਪੂੜੀਆਂ ਛੋਲੇ ਲੰਗਰ, ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ। ਇੱਥੇ ਬੱਚਿਆਂ ਲਈ ਫਲ ਵੀ ਪਾਏ ਜਾਂਦੇ ਹਨ। ਇਸ ਲਈ ਜਿਸ ਨੇ ਵੀ ਸੇਵਾ ਅੱਗੇ ਤੋਂ ਕਰਨੀ ਹੈ ਤਾਂ ਜ਼ਰੂਰ ਪਹੁੰਚਿਆ ਕਰੋ, ਲੰਗਰ ਦੇ ਭੰਡਾਰੇ 'ਤੇ ਵੀ ਪਹੁੰਚਿਆ ਕਰੋ ਜੀ। ਜੈ ਮਾਤਾ ਨਰੈਣੀ ਜੀ।
ਜੈਕਾਰਾ ਮਾਂ ਨਰੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਭਾਈ ਪਿੰਡ ਕੋਠੇ ਪੱਤੀ ਦੇ ਵਿੱਚ ਅਸੀਂ ਮਹਾਮਾਈ ਦਾ ਪੰਜਵਾਂ ਭੰਡਾਰਾ ਕਰਾ ਰਹੇ ਹਾਂ ਤੇ ਜਿਹਦੇ ਨਾਲ ਇਹ ਹਰ ਸਾਲ ਦੀ ਤਰ੍ਹਾਂ ਭੰਡਾਰਾ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਕਰਾਉਂਦੇ ਹਾਂ, ਜਿਹਦੇ ਵਿੱਚ ਸੰਗਤਾਂ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ, ਪੂੜੀਆਂ ਛੋਲਿਆਂ ਦਾ, ਜਲੇਬੀਆਂ ਦਾ, ਚਾਹ ਭੁਜੀਏ ਬਦਾਨੇ ਦਾ। ਅਤੇ ਜਿਸ ਜਿਹੜੀ ਸੰਗਤ ਨੇ ਚੜ੍ਹ ਮਨ ਤਨ ਦੇ ਨਾਲ ਸੇਵਾ ਕੀਤੀ ਆ ਅਤੇ ਉਹਨਾਂ ਦੀ ਸੰਗਤ ਦੀ ਸੇਵਾ ਜਿਹੜੀ ਆ ਸਫਲ ਮਹਾਮਾਈ ਲਾਵੇ। ਅਤੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਜੋ ਐਡੇ ਵੱਡੇ ਕਾਰਜ ਕੀਤੇ ਜਾਂਦੇ, ਉਹ ਸੰਗਤ ਦੇ ਸਹਿਯੋਗ ਦੇ ਨਾਲ ਕੀਤੇ ਜਾਂਦੇ ਨੇ। ਇੱਥੇ ਜਿਹੜਾ ਵੀ ਸੱਚੇ ਮਨ ਦੇ ਨਾਲ ਮਹਾਮਾਈ ਦੇ ਦਰਬਾਰ 'ਤੇ ਆ ਕੇ ਮੰਗ ਮੰਗਦਾ ਪੁੱਤ ਦੁੱਧ ਦੀ, ਅਤੇ ਉਹ ਮਹਾਮਾਈ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦੀ ਆ। ਜਾਂ ਕੈਨੇਡਾ ਅਮਰੀਕਾ ਦੇ ਵੀਜ਼ੇ ਲੱਗਦੇ ਇੱਥੇ, ਪਰ ਸੰਗਤਾਂ ਦੇ ਮਨ 'ਤੇ ਸ਼ਰਧਾ ਦੇ ਨਾਲ ਇਹ ਕਾਰਜ ਹੁੰਦੇ ਨੇ ਪੂਰੇ। ਅਤੇ ਇਸੇ ਲਈ ਸੰਗਤ ਵੀ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਹਿਯੋਗ ਦੇਣ ਅਤੇ ਮਾਇਆ ਦੇ ਵੱਧ ਚੜ੍ਹ ਕੇ ਗੱਫੇ ਜਿਨ੍ਹਾਂ ਨੇ ਦਿੱਤੇ ਆ ਅਤੇ ਉਹਨਾਂ ਦੇ ਸਾਰਿਆਂ ਦੀ ਸੇਵਾ ਮਹਾਮਾਈ ਸਫਲ ਲਾਵੇ। ਜਿੰਨੀ ਵੀ ਸੰਗਤ ਚਾਰ ਕਦਮ ਚੱਲ ਕੇ ਇਸ ਦਰਬਾਰ ਦੇ ਉੱਤੇ ਆਈ ਆ ਅਤੇ ਉਹਨਾਂ ਦੀ ਸਾਰਿਆਂ ਦੀ ਮਹਾਮਾਈ ਸੇਵਾ ਮਨੋਕਾਮਨਾ ਇਹਨਾਂ ਦੀ ਪੂਰੀ ਕਰੇ ਅਤੇ ਅੱਗੇ ਤੋਂ ਬਲ ਬਖਸ਼ੇ ਸੇਵਾ ਕਰਨ ਦਾ। ਅਤੇ ਅਸੀਂ ਸਾਰੀ ਸੰਗਤ ਦਾ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਚਾਰ ਕਦਮ ਚੱਲ ਕੇ ਇੱਥੇ ਸੇਵਾ ਕੀਤੀ ਆ ਜਾਂ ਲੰਮੇ ਸਮੇਂ ਤੋਂ ਕਰ ਰਹੇ ਆ ਜਾਂ ਜਿਨ੍ਹਾਂ ਨੇ ਨਵੀਂ ਆ ਕੇ ਸੇਵਾ ਕੀਤੀ ਆ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਅਤੇ ਅੱਗੇ ਵੀ ਅਸੀਂ ਨਵੇਂ ਬੱਚਿਆਂ ਦੇ ਲਈ ਵੀ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਇਹ ਸਾਂਝੇ ਕੰਮਾਂ ਦੇ ਵਿੱਚ ਸਹਿਯੋਗ ਦੇਣ ਅਤੇ ਨਸ਼ੇ ਤੋਂ ਰਹਿਤ ਰਹਿਣ। ਅਤੇ ਅਸੀਂ ਬੱਚਿਆਂ ਨੂੰ ਇਹੀ ਕਹਿੰਦੇ ਹਾਂ ਕਿ ਧਰਮ ਦੇ ਕੰਮ ਵਿੱਚ ਤੁਹਾਡਾ ਗਿਲਵਾ ਸ਼ਿਕਵਾ ਇਨਸਾਨ ਦੇ ਨਾਲ ਹੋ ਸਕਦਾ ਵਾ, ਪਰ ਤੁਸੀਂ ਜਿਹੜੇ ਕਿਸੇ ਦੇ ਮ ਧਾਰਮਿਕ ਸਥਾਨ ਦੇ ਵਿੱਚ ਕਦੇ ਵੀ ਗੁੱਸਾ ਸਿਲਵਾ ਨਹੀਂ ਕਰਨਾ ਚਾਹੀਦਾ ਅਤੇ ਸਹਿਯੋਗ ਵੱਧ ਚੜ੍ਹ ਕੇ ਮਹਾਮਾਈ ਦੇ ਭੰਡਾਰੇ ਦੇ ਵਿੱਚ ਦੇਣਾ ਚਾਹੀਦਾ। ਜਿਨ੍ਹਾਂ ਸੰਗਤਾਂ ਨੇ ਕਿਸੇ ਨੇ ਹਜ਼ਾਰ, ਕਿਸੇ ਨੇ ਪੰਜ ਸੌ, ਕਿਸੇ ਨੇ ਦਸ ਹਜ਼ਾਰ ਰੁਪਏ ਦੀ ਸੇਵਾ ਕੀਤੀ ਅਤੇ ਉਹ ਮਹਾਮਾਈ ਸਾਰਿਆਂ ਦੇ ਸਫਲ ਲਾਵੇ। ਅਤੇ ਆਈ ਸੰਗਤ ਦਾ ਫਿਰ ਅਸੀਂ ਧੰਨਵਾਦ ਕਰਦੇ ਹਾਂ। ਧੰਨਵਾਦ। ਜੈਕਾਰਾ ਮੰਨ ਲੈਣ।